ਮਾਮਲਾ ਲੁਧਿਆਣਾ ਦੇ ਭਾਮੀਆਂ ਰੋਡ ਸਥਿਤ ਸਾਵਨ ਵਿਹਾਰ ਕਲੋਨੀ ਦਾ ਹੈ, ਜਿੱਥੇ ਰਿਟਾਇਰ ਪੁਲਿਸ ਅਫਸਰ ਦੇ ਵੱਲੋਂ ਹਥਿਆਰ ਦੇ ਨਾਲ ਗੁਆਂਢੀਆਂ ਦੀ ਥੜੀ ਤੋੜ ਦਿੱਤੀ ਗਈ ਹੈ ਤੇ ਗੁਆਂਢੀਆਂ ਦੇ ਵੱਲੋਂ ਇਹ ਪੁੱਛੇ ਜਾਣ ਤੇ ਕਿ ਥੜੀ ਕਿਉਂ ਤੋੜੀ ਗਈ ਹੈ, ਇਸ ਤੋਂ ਬਾਅਦ ਰਿਟਾਇਰ ਪੁਲਿਸ ਅਫਸਰ ਨੇ ਗੁਆਂਢੀਆਂ ਤੇ ਹਥਿਆਰਾਂ ਦੇ ਨਾਲ ਹਮਲਾ ਕੀਤਾ ਹੈ, ਜਿਸ ਤੋਂ ਬਾਅਦ ਆਂਢ ਗੁਆਂਢ ਦੇ ਲੋਕਾਂ ਨੇ ਉਹਨਾਂ ਨੂੰ ਛੁਡਾਇਆ, ਜਿਸ ਦੇ ਵਿੱਚ ਗੁਆਂਢੀ ਦੀ ਲੱਤ ਉੱਤੇ ਹਥਿਆਰ ਦੇ ਨਾਲ ਸੱਟ ਲੱਗ ਗਈ ਹੈ ਤੇ ਉਸ ਦੀ ਘਰਵਾਲੀ ਵੀ ਜ਼ਖਮੀ ਹੋ ਗਈ ਹੈ, ਜਿਨ੍ਹਾਂ ਨੇ ਇਸ ਬਾਬਤ ਜਮਾਲਪੁਰ ਥਾਣੇ ਦੇ ਵਿੱਚ ਸ਼ਿਕਾਇਤ ਦਿੱਤੀ ਹੈ। ਤੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਕਰਵਾਉਣ ਆਏ ਗੁਆਂਢੀ, ਜਿਨ੍ਹਾਂ ਨੇ ਪੱਤਰਕਾਰ ਨੂੰ ਦੱਸਿਆ ਹੈ ਕਿ ਰਿਟਾਇਰ ਪੁਲਿਸ ਅਫਸਰ ਦੇ ਵੱਲੋਂ ਉਹਨਾਂ ਨੂੰ ਪੰਜ ਛੇ ਮਹੀਨਿਆਂ ਤੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਧਮਕਾਇਆ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇੱਕ ਮਹੀਨੇ ਪਹਿਲਾਂ ਵੀ ਰਿਟਾਇਰ ਅਫਸਰ ਨੇ ਉਹਨਾਂ ਤੇ ਇਸੇ ਤਰ੍ਹਾਂ ਦੇ ਨਾਲ ਸਵੇਰ ਦੇ ਵੇਲੇ ਹਮਲਾ ਕੀਤਾ ਸੀ, ਜਿਸ ਤੋਂ ਬਾਅਦ ਉਹਨਾਂ ਪੁਲਿਸ ਨੂੰ ਇਤਲਾਹ ਦਿੱਤੀ ਪਰ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਤੋਂ ਬਾਅਦ ਉਹਨਾਂ ਕਈ ਵਾਰ ਪੁਲਿਸ ਕਮਿਸ਼ਨਰ ਦਫ਼ਤਰ ਦੇ ਵਿੱਚ ਵੀ ਸ਼ਿਕਾਇਤ ਦਿੱਤੀ ਹੈ ਪਰ ਕੋਈ ਕਾਰਵਾਈ ਨਹੀਂ ਹੋ ਰਹੀ। ਤੇ ਉਹਨਾਂ ਇਹ ਵੀ ਕਿਹਾ ਕਿ ਹੁਣ ਘਰ ਦੇ ਵਿੱਚ ਰਹਿਣ ਦੇ ਵਿੱਚ ਵੀ ਉਹਨਾਂ ਨੂੰ ਖਤਰਾ ਲੱਗ ਰਿਹਾ, ਕਿਉਂਕਿ ਉਹ ਅਫਸਰ ਕਦੇ ਵੀ ਇਹਨਾਂ ਤੇ ਹਮਲਾ ਕਰ ਸਕਦਾ ਹੈ। ਉਹਨਾਂ ਪੁਲਿਸ ਕਮਿਸ਼ਨਰ ਨੂੰ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਵੇ ਤੇ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾਵੇ।
ਹਾਂ, ਤੁਹਾਡਾ ਜੀ?
ਨਰੇਸ਼ ਕੁਮਾਰ।
ਸਿਵਲ ਹਸਪੀਟਲ ਆਏ ਹੋ, ਸੱਟਾਂ ਲੱਗੀਆਂ ਹੋਈਆਂ, ਕੀ ਗੱਲ, ਮਾਮਲਾ ਕੀ ਹੈ?
ਸਰ, ਮੈਂ ਅਹ, ਜਮਾਲਪੁਰ ਸਾਵਣ ਬਿਹਾਰ ਕਲੋਨੀ 'ਚ ਰਹਿੰਦਾ ਜੀ।
ਅੱਛਾ ਜੀ।
ਮੇਰੇ ਬਿਲਕੁਲ ਪੜੋਸ ਦੇ ਵਿੱਚ ਸੁਰਜੀਤ ਸਿੰਘ ਹੈਗਾ, ਏਐਸਆਈ ਰਿਟਾਇਰ ਹੈ।
ਹਾਂਜੀ। ਅੱਛਾ ਜੀ।
ਉਹ ਜੀ ਲਗਾਤਾਰ ਚਾਰ ਪੰਜ ਮਹੀਨੇ ਤੋਂ ਅਹ, ਬਦਮਾਸ਼ੀ ਜੀ ਦਿਖਾ ਰਿਹਾ। ਕਹਿੰਦਾ ਜੀ ਮੇਰੀ ਤਾਂ ਇੰਨੀ ਕੁ ਅਪਰੋਚ ਆ, ਤੂੰ ਮੇਰਾ ਕੁਝ ਕਰ ਨਹੀਂ ਸਕਦਾ।
ਅੱਛਾ ਜੀ।
ਤੇ ਅੱਜ ਸਵੇਰੇ ਉਹਨੇ ਸੱਤ ਵਜੇ, ਸੱਤ ਸਵਾ ਸੱਤ ਵਜੇ ਦਾਤ ਲੈ ਕੇ ਆਇਆ। ਪਹਿਲੇ ਸਾਡੀ ਉਹਨੇ ਥੜੀ ਤੋੜੀ, ਠੀਕ ਹੈ ਜੀ। ਜਦੋਂ ਮੈਂ ਉਹਦੇ ਨਾਲ ਗੱਲ ਕਰਨ, ਮੈਂ ਅੰਦਰ ਖੜਕੇ ਦੀ ਆਵਾਜ਼ ਆਈ, ਮੈਂ ਗੇਟ ਖੋਲ ਕੇ ਬਾਹਰ ਆਇਆ। ਜਦੋਂ ਮੈਂ ਪ- ਉਹਨੂੰ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਉਹ ਪਹਿਲੇ ਹੀ ਤਿਆਰ ਬੈਠਾ ਸੀ। ਅੰਦਰੋਂ ਅੰਦਰੋਂ ਜਦੋਂ ਨਿਕਲਿਆ, ਨਿਕਲਦੇ ਨਾਲ ਹੀ ਉਹਨੇ ਦਾਤ ਨਾਲ ਵਾਰ ਕੀਤਾ।
ਦਾਤ ਸੀਗਾ ਉਹਦੇ ਕੋਲ?
ਹਾਂਜੀ, ਦਾਤ ਨਾਲ ਵਾਰ ਕੀਤਾ। ਮੇਰੇ ਕੋਲ ਸੀਸੀਟੀਵੀ ਫੁਟੇਜ ਵੀ ਹੈਗੀ ਹੈ, ਠੀਕ ਹੈ ਜੀ। ਮੈਂ ਜਦੋਂ ਮੇਰੀ ਲੱਤ ਤੇ ਦਾਤ ਵੱਜਿਆ, ਉਸ ਤੋਂ ਬਾਅਦ ਮੈਂ ਦਾਤ ਆਪਣੇ ਹੱਥ ਨਾਲ ਫੜ ਲਿਆ, ਜਿਹਦੇ ਨਾਲ ਮੇਰੇ ਹੱਥ ਤੇ ਵੀ ਚੋਟ ਆਈ ਹੈ।
ਤੇ ਦਾਤ ਤੁਹਾਡੇ ਕਿੱਥੇ ਕਿੱਥੇ ਮਾਰਿਆ ਉਹਨਾਂ ਨੇ, ਸੱਟਾਂ ਮਾਰੀਆਂ?
ਔਰ ਅਹ, ਜਦੋਂ ਉਹਨੇ ਮਤਲਬ ਕਿ ਲੱਤ ਤੇ ਦਾਤ ਮਾਰਿਆ ਸੀ, ਉਸ ਤੋਂ ਬਾਅਦ ਮੈਂ ਦਾਤ ਫੜ ਹੀ ਲਿਆ ਸੀ ਉਹਦਾ। ਫੜਨ ਦੇ ਬਾਰੇ ਮੈਂ ਕਿਹਾ ਮੇਰਾ ਹੱਥ ਬੇਸ਼ੱਕ ਵੜ ਅਹ, ਕੱਟਿਆ ਜਾਊਗਾ, ਪਰ ਬਚਾ ਰਿਹਾ।
ਹੂੰ
ਔਰ ਜਦੋਂ ਮੈਂ ਦਾਤ ਫੜ ਲਿਆ, ਫੜ ਕੇ ਥੋੜੀ ਧੱਕੇ ਮੁੱਕੀ ਜੀ ਹੋਈ, ਉਹ ਜਾਣ ਬੂਝ ਕੇ ਥੱਲੇ ਲੇਟ ਗਿਆ।
ਅੱਛਾ, ਤੇ ਆਸ-ਪਾਸ ਦੇ ਲੋਕਾਂ ਨੇ ਬਚਾਉਣ ਦੀ ਵੀ ਕੋਸ਼ਿਸ਼ ਕੀਤੀ ਫਿਰ?
ਆ ਆਸ-ਪਾਸ ਵਾਲੇ ਲੋਕੀ ਆਏ ਜੀ ਅਹ, ਕੋਈ ਪੰਜ ਦਸ ਮਿੰਟ ਬਾਅਦ।
ਅੱਛਾ ਜੀ।
ਹਾਂਜੀ, ਆਏ ਜ਼ਰੂਰ ਸੀ, ਪਰ ਬਾਅਦ ਚੋਂ ਆਏ ਸੀ, ਲੇਟ ਆਏ ਸੀ।
ਠੀਕ।
ਤੇ ਮੇਰੀ ਵਾਈਫ ਆਈ ਸੀ ਵਿੱਚ ਛੁਡਾਉਣ ਵਾਸਤੇ, ਤੇ ਮੇਰੀ ਵਾਈਫ ਦੇ ਵੀ ਘਸੁੰਨ ਮੁੱਕੀ ਕੀਤੀ ਉਹਨੇ।
ਕੀ ਕਾਰਨ ਕੀ ਹੈ ਤੁਹਾਡੀ ਥੜੀ ਭੰਨ ਅਹ ਮਤਲਬ ਸਵੇਰੇ ਉੱਠ ਕੇ ਤੁਹਾਡੀ ਥੜੀ ਭੰਨੀ ਹੈ ਦਾਤ ਦੇ ਨਾਲ, ਕੀ ਕਾਰਨ ਕੀ ਹੈ?
ਭਾਜੀ ਪਤਾ ਨਹੀਂ, ਕਹਿੰਦਾ ਇਹ ਆਪਣਾ ਕੀ ਤਕਲੀਫ ਹੈ ਇਹਨੂੰ, ਕੀ ਨਹੀਂ ਹੈਗੀ।
ਕੋਈ ਪਹਿਲੇ ਵੀ ਹੋਇਆ ਸੀ ਇਸ ਮਾਮਲਾ?
ਪਹਿਲੇ ਵੀ ਉਹ ਦੇਖੋ ਜੀ, ਆ ਬਰਸਾਤੀ ਜਾਲੀ ਦੇ ਉੱਤੇ ਮਤਲਬ ਕਿ ਲੈ ਕੇ ਪੰਗਾ ਲੈਂਦਾ ਵਾ। ਆਲਰੇਡੀ ਬਰਸਾਤੀ ਜਾਲੀਆਂ ਪਹਿਲੇ ਪਈਆਂ ਹੋਈਆਂ, ਠੀਕ ਹੈ ਜੀ।
ਤੇ ਸਾਡਾ ਕੋਰਟ ਦੇ ਵਿੱਚ ਵੀ ਕੇਸ ਚੱਲਦਾ, ਕੋਰਟ 'ਚ ਕੇਸ ਅ, ਮੇਰੇ ਮੇਰੇ ਕੋਲ ਸਟੇ ਵੀ ਹੈਗਾ ਵਾ, ਕੋਰਟ ਦਾ ਸਟੇ ਹੋਇਆ ਹੋਇਆ।
ਸਟੇ ਮਿਲਿਆ।
ਉਸ ਦੇ ਬਾਵਜੂਦ ਵੀ ਇਹ ਸ਼ਰਾਰਤਾਂ ਕਰਨ ਤੋਂ ਹਟਦਾ ਨਹੀਂ।
ਤੇ ਤੁਸੀਂ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ ਵੀ ਸਾਡਾ ਜਿਹੜਾ?
ਉਹ ਸਰ, ਪੁਲਿਸ ਨੂੰ ਆਇਆ ਮੇਰੇ ਖਿਆਲ ਸੀ ਪੀ ਸਾਹਿਬ ਦੇ ਵੀ ਦੋ ਜਾਂ ਤਿੰਨ ਦਰਖਾਸਤਾਂ ਮੈਂ ਦੇ ਚੁੱਕਾ।
ਅੱਛਾ ਜੀ।
ਅੱਜ ਤੱਕ ਕਿਸੇ ਪੁਲਿਸ ਵਾਲੇ ਨੇ ਮੈਨੂੰ ਪੁੱਛਿਆ ਨਹੀਂ, ਹੁਣ ਕੋਈ ਸੁਣਵਾਈ ਨਹੀਂ ਹੋਈ।
ਕਿਉਂ ਸੁਣਵਾਈ ਕਿਉਂ ਨਹੀਂ ਹੁੰਦੀ? ਕੀ ਸ਼ੈ ਕੀ ਹੈ, ਕਾਰਨ ਕੀ ਹੈ?
ਔਰ ਇਹ ਪੁਲਿਸ ਵਾਲਾ ਰਿਟਾਇਰ ਹੈ ਜੀ।
ਅੱਛਾ, ਜਿਹੜੇ ਜਿਹਨੇ ਦਾਤ ਤੁਹਾਡੇ ਸਿਰੇ ਮਾਰੇ ਆ?
ਹਾਂਜੀ, ਇਹ ਪੁਲਿਸ ਵਾਲਾ ਰਿਟਾਇਰ ਹੈ। ਅੱਜ ਤੋਂ ਪਹਿਲੇ ਵੀ ਜਦੋਂ ਮਤਲਬ ਕਿ ਇਹ ਮੇਰੀ ਆਪਣਾ ਜਿਹੜੀ ਇਹਨਾਂ ਨੇ ਮਤਲਬ ਕਿ ਕਾਰਵਾਈ ਕੀਤੀ ਸੀ, ਉਦੋਂ ਵੀ ਮੇਰੇ ਖਿਆਲ ਕਾਫੀ ਦੇਰ ਇਹ ਨਿਊਜ਼ ਚੱਲਦੀ ਰਹੀ ਹੈ। ਉਸ ਦੇ ਬਾਵਜੂਦ ਵੀ ਕਿਸੇ ਨੇ ਪੁੱਛਗਿੱਛ ਨਹੀਂ ਕੀਤੀ, ਕਿਉਂਕਿ ਮੁਲਾਜ਼ਮ ਹਮੇਸ਼ਾ ਮੁਲਾਜ਼ਮ ਦੀ ਪੱਖ ਰੱਖ ਕੇ ਕੰਮ ਕਰਦਾ।
ਅੱਛਾ ਜੀ। ਤੇ ਸੀਪੀ ਸਾਹਿਬ ਕੋਲ ਗਏ ਸੀ, ਉਹਨਾਂ ਨੇ ਵੀ ਕੋਈ ਕਾਰਵਾਈ ਨਹੀਂ ਕਰਵਾਈ?
ਉਹਨਾਂ ਨੇ ਜੀ ਅੱਗੇ ਆਪਣਾ ਇਨਕੁਆਰੀ ਵਾਸਤੇ ਅੱਗੇ ਭੇਜ ਦਿੱਤੀ ਸੀ ਦਰਖਾਸਤ, ਕਿਸੇ ਨੇ ਅੱਜ ਤੱਕ ਪੁੱਛਿਆ ਹੀ ਨਹੀਂ। ਉਹ ਦਰਖਾਸਤ ਮੇਰੇ ਖਿਆਲ ਹੋ ਗਏ ਨੇ ਮੈਂ ਢਾਈ ਤਿੰਨ ਮਹੀਨੇ ਹੋ ਗਏ ਉਹਨੇ।
ਕਿੰਨਾ ਸਮਾਂ ਹੋ ਗਿਆ ਜੀ? ਤੇ ਅੱਜ ਹੁਣ ਤੁਹਾਨੂੰ ਕਿਹਦੇ ਕਿਹਦੇ ਸੱਟਾਂ ਲੱਗੀਆਂ ਜਿਹੜੇ ਦਾਤ ਮਾਰੇ ਆ ਸਿਰੇ?
ਮੇਰੇ ਲੱਗੀ ਹੈ ਤੇ ਮੇਰੇ ਵਾਈਫ ਦੇ ਲੱਗੀ ਹੈ। ਹਾਂਜੀ।
ਭੈਣ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਦੀਪਿਕਾ ਬਹਿਲ ਹੈ ਜੀ।
ਜੀ, ਕੀ ਹੋਇਆ ਜੀ ਅੱਜ?
ਸਾਡੇ ਪਹਿਲੇ ਵੀ ਕੋਰਟ 'ਚ ਕੇਸ ਚੱਲਦਾ ਹੈ, ਸਟੇਅ ਲਿੱਤੀ ਹੋਈ ਹੈ। ਪਿਛਲੇ ਮਹੀਨੇ ਵੀ ਅਸੀਂ ਇਹ ਕੋਰਟ ਕੇਸ ਦੇ ਸਟੇਅ ਦੇ ਬਾਵਜੂਦ ਚਾਰ ਵਾਰੀ ਸਾਡੇ ਥੜੀਆਂ ਫਿਰ ਤੋੜ ਕੇ ਆਉਂਦਾ ਅਤੇ ਅਸੀਂ ਚੁੱਪ ਕਰਕੇ ਬੈਠੇ ਰਹੇ। ਅਸੀਂ ਆਪਣੇ ਸੀ ਸੀ ਟੀ ਵੀ ਕੈਮਰੇ ਵਿੱਚ ਆਪਣੀ ਫੁਟੇਜ ਕੱਢ ਕੱਢ ਕੇ ਰੱਖੀ ਗਏ ਵੀ ਚਲੋ ਕੋਈ ਨਹੀਂ, ਤਰੀਕ ਆਊਗੀ ਦਿਖਾਵਾਂਗੇ, ਯੇ ਹੈ ਵੋ ਹੈ। ਹੁਣ ਅੱਜ ਇਹਨੇ ਹੱਦ ਕਰਤੀ, ਅੰਦਰੋਂ ਦਾਤ ਲੈ ਕੇ ਆਇਆ, ਸਾਰੀ ਫੁਟੇਜ ਮੇਰੇ ਕੋਲ ਹੈਗੀ। ਦਾਤ ਲੈ ਕੇ ਫਿਰ ਥੜੀ ਤੋੜਨ ਲੱਗਾ। ਹੁਣ ਜੇ ਕਿਤੇ ਤਾਂ ਬੰਦਾ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਕਿਤੇ ਤਾਂ ਬੰਦਾ ਬਾਹਰ ਨਿਕਲੇਗਾ ਨਾ। ਅੱਜ ਫਿਰ ਇਹ ਦਾਤ ਲੈ ਕੇ ਥੜੀ ਲੱਗਾ ਹੋਇਆ ਪੱਟਣ ਅਤੇ ਘਰ ਦੇ ਮੇਰੇ ਆਏ, ਬੋਲੇ ਅਤੇ ਇਹਨਾਂ ਨੇ ਇਹਨੇ ਦਾਤ ਮਾਰੀ ਮੇਰੇ ਘਰਵਾਲੇ ਦੇ, ਇੰਨੀ ਜ਼ੋਰ ਦੀ ਪੱਟ 'ਤੇ ਵੱਜੀ ਹੈ। ਮੈਨੂੰ ਮੇਰੀ ਸ਼ਰਟ ਪਾੜ ਦਿੱਤੀ। ਮੈਂ ਵਿੱਚ ਆਈ ਛੁਡਾਉਣ ਵਾਸਤੇ ਅਤੇ ਮੇਰੇ ਵੀ ਸੱਟਾਂ ਲੱਗੀਆਂ ਅਤੇ ਬਹੁਤ ਪਰੇਸ਼ਾਨ ਕੀਤਾ ਹੋਇਆ ਇਹਨੇ।
ਨਹੀਂ, ਆਖਰਕਾਰ ਇੰਨੀ ਗੁੰਡਾਗਰਦੀ ਕਰ ਰਹੇ ਨੇ, ਕਿਸ ਦੀ ਸ਼ੈ ਤੇ ਕਾਰਨ ਕੀ ਹੈ ਕਿ ਇਹਨਾਂ ਦੀ ਕਾਰਵਾਈ ਨਹੀਂ ਹੁੰਦੀ?
ਉਹ ਰਿਟਾਇਰ ਪੁਲਿਸ ਵਾਲਾ ਜੀ, ਰਿਟਾਇਰ ਪੁਲਿਸ ਵਾਲਾ, ਪੈਸਾ ਹੈਗਾ ਉਹਦੇ ਕੋਲੋਂ।
ਅੱਛਾ ਜੀ।
ਮੇਰੇ ਖਿਆਲ ਪੈਂਚ ਪੁਲਿਸ ਵਾਲੇ ਨੂੰ ਇਸੇ ਕਰਕੇ ਮੇਰੇ ਖਿਆਲ ਗੌਰਮੈਂਟ ਉਹਨੂੰ ਦੇ ਰਹੀ ਹੈ ਆਪਣਾ ਪੈਨਸ਼ਨ ਵੀ ਲੋਕਾਂ 'ਤੇ ਗੁੰਡਾਗਰਦੀ ਕਰ।
ਤੇ ਪੁਲਿਸ ਵਾਲੇ ਪੁਲਿਸ ਪੁਲਿਸ ਵਾਲੇ ਵੀ ਮਤਲਬ
ਉਹ ਕਹਿੰਦਾ ਮੇਰੇ ਕੋਲ ਪੈਸਾ ਬਥੇਰਾ, ਮੈਂ ਉੱਤੇ ਲਾ ਦੂੰਗਾ। ਜੀਣ ਨਹੀਂ ਦਿੰਦਾ ਸਾਨੂੰ, ਬਹੁਤ ਦੁਖੀ ਕੀਤਾ ਹੋਇਆ ਸਾਨੂੰ।
ਤੇ ਅਹ, ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦੀ?
ਕੋਈ ਕਾਰਵਾਈ ਨਹੀਂ ਕਰਦਾ, ਕੁਛ ਨਹੀਂ ਕਰਦਾ ਜੀ ਪੁਲਿਸ।
ਤੁਸੀਂ ਜਾਂਦੇ ਹੋ ਆਪਣੀ।
ਆਹ ਦੇਖੋ ਸੱਟਾਂ ਲੱਗੀਆਂ ਹੋਈਆਂ ਸਾਨੂੰ, ਘਰੇ ਆ ਕੇ ਕੁੱਟ ਜਾਂਦੇ, ਮਾਰ ਜਾਂਦੇ, ਥੜੀਆਂ ਤੋੜ ਜਾਂਦੇ ਆ। ਇਹ ਗੁੰਡਾਗਰਦੀ ਹੈ, ਸ਼ਰੇਆਮ ਗੁੰਡਾਗਰਦੀ ਹੈ।